ਅੱਛਾ, ਤੁਸੀਂ ਸਿਕੰਦਰ ਮਹਾਨ ਜਾਂ alexander the great ਬਾਰੇ ਸੁਣਿਆ ਹੋਣਾ, ਤੁਸੀਂ ਅਕਬਰ ਦਾ ਗ੍ਰੇਟ ਬਾਰੇ ਵੀ ਸੁਣਿਆ ਹੋਣਾ। ਅੱਛਾ, ਇਹ ਹਮਲਾਵਰ ਸੀ, ਭਾਰਤ 'ਤੇ ਹਮਲਾ ਕੀਤਾ ਸੀ ਨਹੀਂ, ਇਹਨਾਂ ਦੇ ਨਾਲ ਮਹਾਨ ਕਿਉਂ ਲਾਇਆ ਜਾਂਦਾ ਆ, ਇਹਨਾਂ ਨੂੰ ਗ੍ਰੇਟ ਕਿਉਂ ਕਿਹਾ ਜਾਂਦਾ ਹੈ? ਜਦ ਕਿ ਭਾਰਤੀ ਰਾਜੇ ਕਾਫੀ ਹੋਏ ਆ, ਉਹਨਾਂ ਨਾਲ ਗ੍ਰੇਟ ਕਿਉਂ ਨਹੀਂ ਲਗਾਇਆ ਜਾਂਦਾ? ਹਾਲਾਂਕਿ ਅਸ਼ੋਕ ਨਾਲ ਲਾਇਆ ਜਾਂਦਾ, ਅਸ਼ੋਕਾ ਦਾ ਗ੍ਰੇਟ, ਅਸ਼ੋਕ ਮਹਾਨ। ਭਾਈ ਬਾਕੀ ਜਿਹੜੇ ਰਾਜੇ ਆ ਉਹਨਾਂ ਨਾਲ ਨਹੀਂ, ਜਦੋਂ ਕਿਉਂਕਿ ਸਾਨੂੰ ਹੁਣ ਜੋ ਸਾਨੂੰ ਪੜ੍ਹਾਇਆ ਜਾਂਦਾ ਹੈ, ਜੋ ਸਾਡੀ ਐਜੂਕੇਸ਼ਨ ਹੈ, ਇਤਿਹਾਸ ਪੜ੍ਹਾਇਆ ਜਾਂਦਾ ਹੈ, ਉਹਦੇ ਹਿਸਾਬ ਨਾਲ ਤੋਤਾ ਰਟਨ ਕਰਦੇ ਜਾਂਦੇ ਆ। ਜੇ ਸਿਕੰਦਰ ਮਹਾਨ ਹੈ ਤਾਂ ਉਸ ਨੂੰ ਰੋਕਣ ਵਾਲਾ ਪੋਰਸ ਵੀ ਮਹਾਨ ਹੈ। ਅੱਜ ਅਸੀਂ ਪੋਰਸ ਦੀ ਗੱਲ ਕਰਾਂਗੇ, ਕਿੰਨੀ ਦੂਰ ਤੋਂ ਸਿਕੰਦਰ ਜਿੱਤਦਾ ਆਇਆ ਤੇ ਉਹਨੂੰ ਪੋਰਸ ਨੇ ਰੋਕਿਆ ਪੰਜਾਬ ਦੀ ਧਰਤੀ 'ਤੇ। ਅੱਜ ਅਸੀਂ ਪੋਰਸ ਬਾਰੇ ਹੀ ਗੱਲ ਕਰਾਂਗੇ। ਮੇਰਾ ਨਾਮ Babbu Panesar ਹੈ, ਇਹ ਮੇਰਾ ਇੰਟਰਨੈਟ ਦਾ ਨਾਮ ਹੈ, ਮਤਲਬ ਕੱਚਾ ਨਾਮ ਹੈ, ਇੰਟਰਨੈਟ 'ਤੇ ਮੈਂ ਇਹੀ ਯੂਜ਼ ਕਰਦਾ ਹਾਂ। ਤੇ ਚੈਨਲ ਦਾ ਨਾਮ ਮੇਰਾ ਪਨੇਸਰ ਹੈ, ਵੈਸੇ ਪੱਕਾ ਨਾਮ ਮੇਰਾ ਦਵਿੰਦਰ ਸਿੰਘ ਹੈ ਵੈਸੇ। ਤੇ ਮੈਂ ਇਸ ਤਰ੍ਹਾਂ ਦੇ ਹਲਕੇ ਫੁਲਕੇ ਵਿਸ਼ੇ ਜਿਹੜੇ ਥੋੜ੍ਹੇ ਹਟਵੇਂ ਹੁੰਦੇ ਆ, ਉਹਦੇ ਹਿਸਾਬ ਨਾਲ ਵੀਡੀਓ ਬਣਾਉਂਦਾ ਰਹਿੰਦਾ ਆ। ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਦਿਓ ਚੈਨਲ, ਚਲੋ ਜੇ ਚੰਗੀਆਂ ਲੱਗਦੀਆਂ। ਠੀਕ ਹੈ ਜੀ, ਆਪਾਂ ਨਾ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ, ਪੋਰਸ ਦੇ ਨਾਲ ਸੰਬੰਧਿਤ ਹੋਏਗੀ ਵੀਡੀਓ, ਰਾਜੇ ਪੋਰਸ। ਅੱਛਾ, ਜਿਹੜਾ ਰਾਜਾ ਪੋਰਸ ਸੀ ਉਹਨੂੰ ਪੁਰੂ ਜਾਂ ਪੁਰਸ਼ੋਤਮ ਵੀ ਕਿਹਾ ਜਾਂਦਾ ਸੀ। ਉਹਦਾ ਰਾਜ ਤਕਰੀਬਨ ਚੌਥੀ ਸਦੀ ਈਸਾ ਪੂਰਬ ਜੇਹਲਮ ਤੇ ਚਨਾਬ ਦੇ ਵਿਚਾਲੇ ਸੀ। ਇਸ ਨੂੰ ਪੌਰਵ ਵੰਸ਼ ਦਾ ਰਾਜ ਵੀ ਕਹਿੰਦੇ ਸੀ। ਵੈਸੇ ਜਿਹੜੇ ਗਰੀਕ ਹਿਸਟੋਰੀਅਨ ਹੈ ਉਹਨੇ ਆਪਣੇ ਜੋ ਲਿਖਤਾਂ ਹੈ ਉਹਨਾਂ ਦੇ ਵਿੱਚ ਪੋਰਸ ਲਿਖਿਆ ਹੈ, ਕਹਿੰਦੇ ਵੀ ਵੈਸੇ ਨਾਮ ਪੁਰੂ ਜਾਂ ਪੁਰਸ਼ੋਤਮ ਸੀ। ਪੋਰਸ ਮਸ਼ਹੂਰ ਕਿੱਥੋਂ ਹੋਇਆ? ਪੋਰਸ ਉੱਥੋਂ ਮਸ਼ਹੂਰ ਹੋਇਆ ਜਦੋਂ ਉਹਨੇ ਸਿਕੰਦਰ ਨੂੰ ਰੋਕਿਆ, ਉਹਦੇ ਨਾਲ ਲੜਾਈ ਲੜੀ ਜਿਹੜੀ ਸਿਕੰਦਰ ਦੀ ਦੂਜੀ ਸਭ ਤੋਂ ਔਖੀ ਲੜਾਈ ਸੀ, ਜੇਹਲਮ ਦੇ ਕੰਢੇ ਜਿਹੜੀ ਲੜਾਈ ਹੋਈ ਹੈ।
ਪੋਰਸ ਆਪਣੀ ਵਿਸ਼ਾਲ ਸ਼ਕਤੀਸ਼ਾਲੀ ਸੈਨਾ ਕਰਕੇ ਜਾਣਿਆ ਜਾਂਦਾ ਸੀ, ਤਾਂ ਹੀ ਉਹ ਸਿਕੰਦਰ ਦੇ ਮੂਹਰੇ ਹਿੱਕ ਤਾਣ ਕੇ ਖੜ੍ਹ ਗਿਆ ਸੀ। ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਭਾਰਤੀ ਸਰੋਤਾਂ 'ਚ ਨਾ ਪੋਰਸ ਬਾਰੇ ਜਾਣਕਾਰੀ ਬਹੁਤ ਘੱਟ ਮਿਲਦੀ ਹੈ। ਜ਼ਿਆਦਾਤਰ ਜਿਹੜੇ ਯੂਨਾਨੀ ਸਰੋਤ ਹੈ ਉਹਨਾਂ ਥਰੂ ਹੀ ਪੋਰਸ ਬਾਰੇ ਜ਼ਿਆਦਾ ਜਾਣਕਾਰੀ ਮਿਲਦੀ ਹੈ। ਪੋਰਸ ਤੇ ਸਿਕੰਦਰ ਦੇ ਵਿੱਚ ਜਿਹੜੀ ਜਿਹਲਮ ਕੰਢੇ ਲੜਾਈ ਹੋਈ ਸੀ, ਬਹੁਤ ਮਹੱਤਵਪੂਰਨ ਸੀ ਪੋਰਸ ਲਈ ਵੀ ਤੇ ਸਿਕੰਦਰ ਲਈ ਵੀ। ਕਹਿੰਦੇ ਆ ਵੀ ਸਿਕੰਦਰ ਕੋਲ ਤਕਰੀਬਨ 20,000 ਸੈਨਿਕ ਸੀ ਤੇ ਪੋਰਸ ਕੋਲ ਤਕਰੀਬਨ 50,000 ਸੈਨਿਕ ਸੀ। 50,000 ਸੈਨਿਕ, ਹਾਥੀ, ਘੋੜੇ, ਰਥ, ਇਹ ਸਭ ਪੋਰਸ ਦੀ ਸੈਨਾ ਦੀ ਤਾਕਤ ਸੀਗਾ। ਜਿਹੜੀ ਸਿਕੰਦਰ ਦੀ ਰਣਨੀਤੀ ਸੀ, ਕਿਉਂਕਿ ਸਿਕੰਦਰ ਥੋੜ੍ਹਾ ਐਕਸਪੀਰੀਅੰਸ ਸੀਗਾ, ਪਿੱਛੇ ਲੜਾਈਆਂ ਬਹੁਤ ਲੜ ਕੇ ਆਇਆ ਸੀ। ਸਿਕੰਦਰ ਦੀ ਰਣਨੀਤੀ ਸੀ ਚਤੁਰਾਈ ਵਾਲੀ ਤੇ ਤੇਜ਼ੀ ਵਾਲੀ, ਬਹੁਤ ਤੇਜ਼ ਸੀਗਾ ਉਹ ਰਣਨੀਤੀ ਬਣਾਉਣ 'ਚ। ਕਹਿੰਦੇ ਆ ਵੀ ਜਿਹੜੀ ਉਹ ਲੜਾਈ ਹੋਈ ਸੀਗੀ ਨਾ, ਉਹ ਮੌਨਸੂਨ ਦਾ ਸਮਾਂ ਸੀਗਾ ਉਹਨਾਂ ਦਿਨਾਂ 'ਚ, ਤੇ ਮੀਂਹ ਬਹੁਤ ਪਿਆ। ਮੀਂਹ ਕਰਕੇ ਜਿਹੜਾ ਚਿੱਕੜ ਹੋਇਆ, ਉਹਦੇ ਵਿੱਚ ਪੋਰਸ ਦੇ ਜਿਹੜੇ ਰਥ ਹੈ, 300 ਰਥ ਸੀਗਾ ਤਕਰੀਬਨ, ਉਹ ਗਾਰੇ 'ਚ ਫਸ ਗਿਆ, ਜਿਹਦੇ ਨਾਲ ਨਾ ਉਹਨਾਂ ਦੀ ਡਾਵਾਂਡੋਲ ਹੋ ਗਿਆ ਸਿਸਟਮ, ਸਾਰੀ ਰਣਨੀਤੀ ਡਾਵਾਂਡੋਲ ਹੋ ਗਈ। ਪਰ ਸਿਕੰਦਰ ਆਪਣੀ ਰਣਨੀਤੀ 'ਚ ਕਾਮਯਾਬ ਹੋਇਆ। ਉਹਨੇ ਆਪਣੇ ਇਸ ਹਿਸਾਬ ਨਾਲ ਹਮਲਾ ਕੀਤਾ ਵੀ ਜਿਹੜਾ ਸਾਹਮਣੇ ਤੋਂ ਲੜ ਰਹੇ ਸੀ ਅਲੱਗ ਲੜ ਰਹੇ ਸੀ, ਵੀ ਉਹਨੇ ਇੱਕ ਟੁਕੜੀ, ਕਹਿੰਦੇ ਆ ਵੀ ਥੋੜ੍ਹੀ ਜਿਹੀ ਪਹਿਲਾਂ ਰਾਤ ਨੂੰ ਜਿਹਲਮ ਪਾਰ ਕਰਾ ਕੇ ਉਹ ਪਿੱਛੋਂ ਹਮਲਾ ਕੀਤਾ ਸੀ। ਤੇ ਹੋਰ ਵੀ ਜਿਹੜਾ ਤੁਹਾਨੂੰ ਦੱਸਿਆ ਵੀ ਮੀਂਹ ਕਿਣੀ ਹੋਇਆ ਜਾਂ ਜੋ ਕੁਦਰਤ ਦਾ ਉਸ ਟਾਈਮ ਕਹਿਰ ਵਰਤਿਆ, ਉਹਦਾ ਵੀ ਫਾਇਦਾ ਸਿਕੰਦਰ ਨੂੰ ਹੋਇਆ। ਵੈਸੇ ਨਾ ਯੂਨਾਨੀ ਸਰੋਤਾਂ ਦੇ ਹਿਸਾਬ ਨਾਲ ਤਾਂ ਕਹਿੰਦੇ ਆ ਵੀ ਸਿਕੰਦਰ ਹੀ ਜੇਤੂ ਰਿਹਾ ਲੜਾਈ 'ਚ, ਪਰ ਜਿਹੜਾ ਇਤਿਹਾਸ ਲਿਖਦਾ ਹੁੰਦਾ ਹੈ ਉਹ ਹਮੇਸ਼ਾ ਆਪਣਾ ਜਿਹੜਾ ਹੁੰਦਾ ਹੈ ਉਹਦਾ ਪਲੜਾ ਹਮੇਸ਼ਾ ਭਾਰੀ ਦੱਸਦਾ ਹੁੰਦਾ ਹੈ, ਉਹਦੀਆਂ ਖਾਮੀਆਂ ਲੁਕਾ ਲੈਂਦਾ ਹੁੰਦਾ ਹੈ। ਹੋ ਸਕਦਾ ਇਹ ਲੜਾਈ ਦਾ ਕੋਈ ਜਿੱਤ ਹਾਰ ਹੋਈ ਨਾ ਹੋਵੇ, ਕੋਈ ਫੈਸਲਾ ਹੋਇਆ ਨਾ ਹੋਵੇ ਤੇ ਬਾਅਦ ਵਿੱਚ ਸੰਧੀ ਹੋਈ ਹੋਵੇ, ਕੁਛ ਵੀ ਹੋ ਸਕਦਾ ਹੈ। ਮੈਂ ਮਤਲਬ ਜਦੋਂ ਸਾਡੇ ਵਾਲੇ ਪਾਸੇ ਉਹ ਇੱਥੇ ਭਾਰਤੀ ਇਤਿਹਾਸਕਾਰਾਂ ਨੇ ਕੁਛ ਲਿਖਿਆ ਹੀ ਨਹੀਂ, ਜਾਂ ਜੇ ਕੁਛ ਲਿਖਿਆ ਵੀ ਹੋਇਆ ਉਹ ਨਸ਼ਟ ਹੋ ਗਿਆ ਹੋਵੇਗਾ, ਤਾਂ ਇੱਦਾਂ ਹੁੰਦੀ ਆ। ਤੁਸੀਂ ਹੁਣ ਦੇਖਿਆ ਹੀ ਹੋਣਾ ਤੇ ਆਪਣਾ ਭਾਰਤ ਪਾਕਿਸਤਾਨ ਦੀ ਲੜਾਈ ਹੁੰਦੀ ਹੈ ਤਾਂ ਦੋਨੋਂ ਹੀ ਪਾਸੇ ਆਪਣੇ ਆਪ ਨੂੰ ਜੇਤੂ ਦੱਸਦੇ ਹੁੰਦੇ ਆ। ਉਹ ਵੀ ਕਹਿੰਦੇ ਅਸੀਂ ਜਿੱਤੇ ਆ, ਇਹ ਕਹਿੰਦੇ ਅਸੀਂ ਜਿੱਤੇ ਆ। ਇੱਦਾਂ ਹੀ ਹੁੰਦਾ ਹੈ। ਜਿਹੜਾ ਇਤਿਹਾਸ ਲਿਖਦਾ ਹੁੰਦਾ ਹੈ ਨਾ, ਉਹ ਹਮੇਸ਼ਾ ਆਪਣੀ ਧਿਰ ਦਾ ਪਲੜਾ ਭਾਰੀ ਰੱਖਦਾ ਹੁੰਦਾ ਹੈ। ਹੋ ਸਕਦਾ ਉਹ ਜਿਹੜਾ ਜਿੱਦਾਂ ਪੋਰਸ ਨੂੰ ਰਾਜ ਵਾਪਸ ਦਿੱਤਾ, ਸੰਧੀ ਹੋਈ ਹੋਵੇ, ਕੁਛ ਵੀ ਹੋ ਸਕਦਾ। ਤੇ ਮੇਰੇ ਹਿਸਾਬ ਨਾਲ ਪੋਰਸ ਜਿੱਤਿਆ। ਮੈਂ ਵੀ ਆਪਣੇ ਹਿਸਾਬ ਨਾਲ ਆਪਣੀ ਧਿਰ ਦਾ ਜਵਾਬ ਦਊਂਗਾ। ਉਹਨੇ ਇੰਨਾ ਸਖਤ ਮੁਕਾਬਲਾ ਕੀਤਾ ਸਿਕੰਦਰ ਦਾ, ਤੇ ਉਹਦੀਆਂ ਫੌਜਾਂ ਡਰ ਗਈਆਂ ਤੇ ਅੱਗੇ ਵੱਲ ਨੂੰ ਵਧਣ ਦਾ ਉਹਨਾਂ ਦਾ ਹੌਸਲਾ ਹੀ ਨਹੀਂ ਪਿਆ। ਇੰਨੀ ਜ਼ਬਰਦਸਤ ਕਹਿੰਦੇ ਲੜਾਈ ਹੋਈ ਸੀ ਸਿਕੰਦਰ ਦੀ, ਤੇ ਸਿਕੰਦਰ ਦੀਆਂ ਫੌਜਾਂ ਦੇ ਹੌਸਲੇ ਪਸਤ ਹੋ ਗਏ। ਕਹਿੰਦੇ ਆ ਵੀ ਇਸੁਸ ਦੀ ਲੜਾਈ ਤੋਂ ਬਾਅਦ ਇਹ ਸਿਕੰਦਰ ਦੀ ਸਭ ਤੋਂ ਵੱਡੀ ਲੜਾਈ ਸੀ, ਜਿਹਦੇ ਵਿੱਚ ਉਹਨੂੰ ਬਹੁਤ ਬੜਾ ਨੁਕਸਾਨ ਝੱਲਣਾ ਪਿਆ। ਹਜ਼ਾਰਾਂ ਫੌਜੀ ਉਹਦੇ ਮਰੇ ਆ। ਇਸੁਸ ਦੀ ਲੜਾਈ ਹੋਈ ਸੀਗੀ ਫਾਰਸ ਦੇ ਵਿੱਚ। ਫਾਰਸ ਈਰਾਨ ਨੂੰ ਕਹਿੰਦੇ ਸੀ ਪੁਰਾਣੇ ਸਮੇਂ 'ਚ। ਫਾਰਸ ਦਾ ਜਿਹੜਾ ਰਾਜਾ ਸੀਗਾ ਦੈਰੀਅਸ, ਉਹਦੇ ਨਾਲ ਹੋਈ ਸੀ ਲੜਾਈ, ਜਿਹਦੇ 'ਚ ਉਹਨੇ ਸਿਕੰਦਰ ਨੇ ਦੈਰੀਅਸ ਨੂੰ ਹਰਾਇਆ ਤੇ ਦੈਰੀਅਸ ਛੱਡ ਕੇ ਦੌੜ ਗਿਆ ਸੀ ਆਪਣਾ ਇਲਾਕਾ। ਹੁਣ ਇੱਕ ਹੋਰ ਸਵਾਲ ਉੱਠਦਾ ਹੈ ਵੀ ਸਿਕੰਦਰ ਦੇ ਜਾਣ ਤੋਂ ਬਾਅਦ, ਪੰਜਾਬ ਛੱਡ ਕੇ ਜਾਣ ਤੋਂ ਬਾਅਦ ਪੋਰਸ ਨਾਲ ਕੀ ਹੋਇਆ? ਤੁਸੀਂ ਪਹਿਲਾਂ ਦੱਸਿਆ ਵੀ ਸੰਧੀ ਹੋਈ ਸੀ, ਪੋਰਸ ਨੂੰ ਉਹਦਾ ਰਾਜ ਵਾਪਸ ਮਿਲ ਗਿਆ ਸੀਗਾ, ਇਹ ਤਾਂ ਹੋ ਹੀ ਗਿਆ। ਦੂਜਾ, ਸਿਕੰਦਰ ਮਰ ਗਿਆ ਸੀ ਬਿਮਾਰ ਹੋ ਕੇ ਬੇਬੀਲੋਨ ਜਾਂਦਾ ਹੋਇਆ, ਤੇ ਜਦੋਂ ਮਰਿਆ ਤਾਂ ਉਹਦੇ ਜਿਹੜੇ ਜਿੱਤੇ ਹੋਏ ਇਲਾਕੇ ਸੀਗੇ, ਚਾਹੇ ਉਹ ਪੰਜਾਬ ਦੇ ਸੀ ਜਾਂ ਜਿੰਨੇ ਵੀ ਉਹਨੇ ਜਿੱਤੇ ਸੀ, ਉਹ ਉਹਦੇ ਸੈਨਾਪਤੀਆਂ ਨੇ ਆਪਸ 'ਚ ਵੰਡ ਲਏ ਸੀ। ਤੇ ਪੰਜਾਬ ਦਾ ਜਿਹੜਾ ਇਹ ਇਲਾਕਾ ਸੀਗਾ, ਇਹ ਕੋਈ ਜੂਡੀਮਸ ਨਾਂ ਦਾ ਕੋਈ ਇਸ ਤਰ੍ਹਾਂ ਦਾ ਨਾਮ ਹੈ, ਉਸ ਸੈਨਾਪਤੀ ਕੋਲ ਆਇਆ ਸੀ। ਤੇ ਆਪਸ ਦੇ ਵਿੱਚ ਵੀ ਲੜਦੇ ਲੜਦੇ ਸੀ ਸੈਨਾਪਤੀ ਸਿਕੰਦਰ ਦੇ, ਇੱਕ ਦੂਜੇ ਦੇ ਜਿਹੜੇ ਇਲਾਕੇ ਵੰਡ ਹੋਏ ਸੀ, ਉਹ ਆਪਸ 'ਚ ਵੀ ਖਹਿਬਾਜ਼ੀ ਸੀ ਉਹਨਾਂ ਦੀ। ਪੋਰਸ ਦਾ ਇੱਕ ਬੇਟਾ ਸੀਗਾ ਸੰਗਰ, ਉਹ ਜਿਹੜੀ ਸਿਕੰਦਰ ਨਾਲ ਲੜਾਈ ਹੋਈ ਸੀ ਉਹਦੇ ਵਿੱਚ ਮਾਰਿਆ ਗਿਆ ਸੀ। ਕਹਿੰਦੇ ਵੀ ਇੱਕ ਹੋਰ ਬੇਟਾ ਸੀ ਉਹਦਾ, ਉਹਦਾ ਨਾਮ ਸੀ ਮਲਕੇਤੂ, ਪਰ ਇਹ ਪੁਖਤਾ ਨਹੀਂ ਹੈਗਾ ਇਹਦਾ ਸਰੋਤ ਜਿਸ ਹਿਸਾਬ ਨਾਲ ਕਿਹਾ ਗਿਆ ਹੈ। ਮਤਲਬ ਵੈਸੇ ਵੀ ਇਤਿਹਾਸ ਥੋੜ੍ਹਾ ਇਸ ਤਰ੍ਹਾਂ ਹੀ ਹੁੰਦਾ ਹੈ, ਜਿਹਦੇ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਉਹਦੇ ਬਾਰੇ ਵੀ ਅੰਦਾਜ਼ੇ ਲਗਾਏ ਜਾਂਦੇ ਆ। ਮਲਕੇਤੂ ਸੀਗਾ, ਇਹ ਵੀ ਇੱਕ ਕਹਾਣੀ ਹੈ, ਇੱਕ ਹੋਰ ਕਹਾਣੀ ਹੈ। ਤੁਹਾਨੂੰ ਮੈਂ ਦੱਸਦਾ ਵੀ ਪੋਰਸ ਨਾਲ ਕੀ ਹੋਇਆ। ਉੱਧਰ ਮੌਰੀਆ ਸਾਮਰਾਜ ਦੀ ਤਾਕਤ ਵੱਧ ਰਹੀ ਸੀ, ਮੌਰੀਆ ਸਾਮਰਾਜ ਪੰਜਾਬ ਵੱਲ ਨੂੰ ਵੱਧ ਰਿਹਾ ਸੀ। ਇੱਧਰ ਪੋਰਸ ਦਾ ਰਾਜ ਸੀ ਜਾਂ ਸਿਕੰਦਰ ਦੇ ਜਿਹੜੇ ਸੈਨਾਪਤੀਆਂ ਦਾ ਰਾਜ ਸੀ, ਕਿਉਂਕਿ ਸੰਧੀ ਹੋਈ ਹੋ ਸੀ ਤਾਂ ਉਹ ਜਿਹੜਾ ਜੈਡੀਮਸ ਸੈਨਾਪਤੀ ਸੀਗਾ, ਉਹਨੇ ਪੋਰਸ ਨੂੰ ਮੀਟਿੰਗ ਕਰਨ ਦੇ ਬਹਾਨੇ ਸੱਦਿਆ ਵੀ ਆਪਾਂ ਕਿੱਦਾਂ ਇਸ ਹਾਲਾਤ ਨੂੰ ਕਾਬੂ ਕਰਨਾ ਹੈ। ਪਰ ਉਹ ਬੰਦਾ ਗਲਤ ਸੀ, ਉਹਨੇ ਮੀਟਿੰਗ ਦੇ ਬਹਾਨੇ ਇਹਨੂੰ ਸੱਦਿਆ ਤੇ ਧੋਖੇ ਨਾਲ ਪੋਰਸ ਦਾ ਕਤਲ ਕਰ ਦਿੱਤਾ ਤੇ ਇਹਦਾ ਰਾਜ ਹਥਿਆ ਲਿਆ। ਪੋਰਸ ਦਾ ਜੋ ਕਤਲ ਹੋਇਆ ਹੈ, ਯੂਨਾਨੀ ਇਤਿਹਾਸਕਾਰਾਂ ਅਨੁਸਾਰ ਇਹ ਇੱਕ ਕਾਇਰਤਾਪੂਰਨ ਕਾਰਵਾਈ ਸੀ। ਇਹ ਜਿੱਦਾਂ ਪਿੱਠ 'ਚ ਛੁਰਾ ਮਾਰਨਾ ਨਾ, ਧੋਖਾ ਦੇਣਾ, ਇਹਦੇ ਬਰਾਬਰ ਸੀ।
ਹਾਲਾਂਕਿ ਬਾਅਦ ਵਿੱਚ ਜਿਹੜਾ ਮੌਰੀਆ ਸਾਮਰਾਜ ਨੇ ਕਬਜ਼ਾ ਕਰ ਲਿਆ ਸੀਗਾ, ਸੈਨਾ ਹਰਾ ਦਿੱਤਾ ਸੀਗਾ ਜਡੀਮੁਸ ਨੂੰ ਵੀ। ਤੇ ਹੁਣ ਜਡੀਮੁਸ ਨੂੰ ਕਹਿੰਦੇ ਬਾਅਦ ਚ ਕਤਲ ਕੀਤਾ ਗਿਆ, ਉਹ ਵੀ ਕਤਲ ਹੋਇਆ ਹੈ। ਇਹਦੇ ਬਾਰੇ ਦੋ ਕੁ ਕਹਾਣੀਆਂ ਚੱਲ ਰਹੀਆਂ ਆ, ਕਹਾਣੀਆਂ ਹੀ ਕਹਿ ਦਊਂਗਾ ਜੀ, ਕਿਉਂਕਿ ਪੱਕਾ ਕਿਤੇ ਅੰਦਾਜ਼ਾ ਹੈ ਨਹੀਂ। ਹਰੇਕ ਬੰਦਾ, ਹਰੇਕ ਦੇਸ਼ ਜਾਂ ਹਰੇਕ ਜਣਾ ਆਪਣੇ ਹਿਸਾਬ ਨਾਲ ਗੱਲਬਾਤ ਬਣਾ ਲੈਂਦਾ ਹੈ, ਪੁਖਤਾ ਜਾਣਕਾਰੀ ਨਹੀਂ। ਕਹਿੰਦੇ ਵੀ ਕਈ ਕਹਿੰਦੇ ਆ ਵੀ ਪੋਰਸ ਦੇ ਜਿਹੜਾ ਮੁੰਡਾ ਸੀ ਮਾਲਕੇਤੂ, ਉਹਨੇ ਮਾਰਿਆ ਹੈ। ਕੁਛ ਕਹਿੰਦੇ ਆ ਵੀ ਉਹ ਆਪਸੀ ਲੜਾਈ ਜਿਹੜੀ ਸੈਨਾਪਤੀਆਂ ਦੀ ਸੀ, ਉਹਨਾਂ ਦੇ ਵਿੱਚ ਮਾਰਿਆ ਗਿਆ। ਸੋ ਦੋਸਤੋ, ਇਹ ਸੀਗੀ ਜਿੱਥੇ ਤੱਕ ਮੈਨੂੰ ਮਾੜੀ ਮੋਟੀ ਜਾਣਕਾਰੀ ਮਿਲੀ, ਮੈਂ ਉਹਦੇ ਹਿਸਾਬ ਨਾਲ ਤੁਹਾਨੂੰ ਦੱਸਿਆ ਹੈ ਵੀ ਪੋਰਸ ਦੀ ਜ਼ਿਆਦਾ ਜਾਣਕਾਰੀ ਹੈ ਨਹੀਂ ਪੋਰਸ ਦੀ, ਜਿੰਨੀ ਕੁ ਜਾਣਕਾਰੀ ਉਹਦੇ ਹਿਸਾਬ ਨਾਲ ਦੱਸਿਆ ਹੈ। ਇਹ ਸੀ ਕਹਾਣੀ ਪੋਰਸ ਦੀ। ਤੇ ਹੁਣ ਤੁਸੀਂ ਦੇਖੋ ਵੀ ਪੋਰਸ ਮਹਾਨ ਹੈ, ਪਰ ਆਪਾਂ ਮਹਾਨ ਬਾਹਰਲਿਆਂ ਨੂੰ ਕਾਹਤੇ ਕਹੀਏ, ਆਪਣਿਆਂ ਨੂੰ ਕਹੀਏ। ਵੈਸੇ ਜਾਣਕਾਰੀ ਲੈਣੀ ਚਾਹੀਦੀ। ਮੇਰੇ ਕੋਲ ਮੈਨੂੰ ਥੋੜ੍ਹੀ ਉਤਸੁਕਤਾ ਰਹਿੰਦੀ ਹੈ ਵੀ ਯਾਰ ਇਹਦੇ ਬਾਰੇ ਜਾਣਕਾਰੀ ਇਕੱਠੀ ਕੀਤੀ ਜਾਵੇ ਤਾਂ ਆਪਾਂ ਗੱਲਬਾਤ ਕਰੀਏ ਕੁਛ। ਤੇ ਮੌਸਮ ਬਹੁਤ ਵਧੀਆ ਹੋਏ ਆ। ਮੈਂ ਵੀਡੀਓ ਮੇਰੀਆਂ ਥੋੜ੍ਹੀਆਂ ਲੇਟ ਇਸੇ ਕਰਕੇ ਹੁੰਦੀਆਂ, ਮੌਸਮ ਨਹੀਂ ਵਧੀਆ ਹੁੰਦਾ। ਮੌਸਮ ਇਸ ਟਾਈਮ ਬਹੁਤ ਵਧੀਆ ਹੈ, ਐਨ ਨਜ਼ਾਰੇਦਾਇਕ ਮੌਸਮ ਹੈ। ਮੀਂਹ ਮੱਠਾ ਮੱਠਾ ਮੀਂਹ ਪੈ ਰਿਹਾ ਹੈ ਤੇ ਐਤਕੀ ਮੀਂਹ ਸੋਹਣੇ ਪੈ ਗਏ ਹੈ, ਬਹੁਤ ਸੋਹਣੇ ਮੀਂਹ ਪਏ ਹੈ। ਤੇ ਹਾਲ ਦੀ ਘੜੀ ਠੀਕ ਠਾਕ ਹੈ। ਸੜਕਾਂ ਸੁੜਕਾਂ ਦਾ ਹਾਲ ਮਾੜਾ ਹੈ ਇਸ ਵਾਰੀ, ਸਾਰੇ ਪਾਸੇ ਇਹੀ ਹਾਲ ਹੈ, ਬਰਸਾਤਾਂ 'ਚ ਇੱਦਾਂ ਹੀ ਹੁੰਦੀ ਹੈ। ਪਰ ਜ਼ਿਆਦਾ ਨਾ ਪਵੇ ਬਰਸਾਤ, ਮੈਂ ਇਹੀ ਕਹਿੰਦਾ ਇਕੱਠੀ ਨਾ ਪਵੇ, ਇਕੱਠਾ ਨਾ ਡਿੱਗ ਪਵੇ, ਕਿਉਂਕਿ ਫਿਰ ਹੜ੍ਹਾਂ ਦਾ ਖਤਰਾ ਬਹੁਤ ਹੋ ਜਾਂਦਾ ਹੈ, ਲੋਕਾਂ ਨੂੰ ਨਾ ਨੁਕਸਾਨ ਬਹੁਤ ਹੁੰਦਾ। ਜਿਹੜੇ ਨੀਵੇਂ ਇਲਾਕੇ ਆ ਪੰਜਾਬ ਦੇ, ਉਹਨਾਂ 'ਚ ਪਾਣੀ ਭਰ ਜਾਂਦਾ। ਸਾਡਾ ਇਲਾਕਾ ਥੋੜ੍ਹਾ ਜਿਹਾ ਵਧੀਆ ਹੈ, ਅਸੀਂ ਦੁਆਬੇ 'ਚ ਕੰਢੀ ਏਰੀਏ 'ਚ ਹੈ। ਇਹ ਥੋੜ੍ਹਾ ਜਿਹਾ ਸਾਡੇ ਪਿੰਡਾਂ ਵਾਲਾ ਜਿਹੜਾ ਇਲਾਕਾ ਹੈ ਨਾ, ਇੱਧਰ ਉੱਚਾ ਹੈ, ਇੱਧਰ ਬਹੁਤਾ ਖਤਰਾ ਘੱਟ ਹੁੰਦਾ ਹੈ। ਆ ਮੈਂ ਤੁਹਾਨੂੰ ਦਿਖਾਲਦਾ ਮੀਂਹ ਪੈਂਦਾ, ਮੈਂ ਦਿਖਾਉਣਾ ਹੁੰਦਾ ਹਰੇਕ ਵੀਡੀਓ 'ਚ। ਇਹ ਆਹ ਸਾਹਮਣੇ ਦੇਖੋ, ਹਲਕਾ ਹਲਕਾ ਮੀਂਹ ਪੈ ਰਿਹਾ ਆ। ਇੱਧਰ ਵੀ ਪਹਿਲਾਂ ਤੇਜ਼ ਪਿਆ ਸੀਗਾ ਕਾਫੀ, ਤੇ ਹੁਣ ਥੋੜ੍ਹਾ ਮੱਠਾ ਮੱਠਾ ਜਿਹਾ ਹੋ ਗਿਆ। ਤੇ ਇੱਧਰ ਇਹ ਵੀ ਦਿਖਾਣਾ, ਇਹ ਸਾਡਾ ਇੱਧਰ ਦਰਖਤ ਦਰੁਖਤ ਕਾਫੀ ਲੱਗੇ, ਤੁਹਾਨੂੰ ਦਿਖਣਾ ਹੀ ਨਹੀਂ ਹੈਗਾ। ਚਲੋ, ਇਹ ਘਰ ਦੇ ਦੁਆਲੇ ਸਾਡੇ ਨਾ ਕਾਫੀ ਦਰਖਤ ਹੈ, ਅਸੀਂ ਇਹੋ ਲਾਏ ਹੋਏ ਆ ਨਿੰਮਾਂ ਦੇ ਜਾਂ ਹੋਰ ਜਿਹੜੇ ਵੀ ਹੋਏ।
ਮੇਰਾ ਖਿਆਲ ਲੈਂਸ ਦੇ ਉੱਤੇ ਨਾ ਹਲਕਾ ਹਲਕਾ ਕੁਛ ਹੋ ਗਿਆ। ਚਲ ਕੋਈ ਨਹੀਂ, ਸਾਫ਼ ਕਰ ਲੈਂਦਾ ਮੈਂ। ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ, ਤੇ ਜੇ ਠੀਕ ਲੱਗੀ ਹੈ ਤਾਂ ਸ਼ੇਅਰ ਕਰਨ ਦੀ ਕਿਰਪਾ ਕਰ ਦਿਓ। ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ ਜਲਦੀ ਹੀ ਕੋਈ ਅਲੱਗ ਜਿਹਾ ਵੀਡੀਓ। ਅਗਲਾ ਮਹੀਨਾ ਮੇਰਾ ਥੋੜ੍ਹਾ ਜਿਹਾ ਬਿਜ਼ੀ ਹੈ, ਉਹਦੇ 'ਚ ਇੱਕ ਦੋ ਜਗ੍ਹਾ ਜਾਣਾ ਹੈ, ਵੀਡੀਓ ਕਾਫੀ ਆਉਣਗੀਆਂ ਅਗਲੇ ਮਹੀਨੇ 'ਚ। ਮੈਂ ਕੋਈ ਐਕਟੀਵਿਟੀ ਕਰ ਰਿਹਾ ਹਾਂ ਤੇ ਉਹਦੀ ਵੀਡੀਓ ਤੁਹਾਨੂੰ ਸਾਰੇ ਮੈਂ ਪਾਊਂਗਾ। ਮੇਰੇ ਖਿਆਲ 5 ਤੋਂ 7 ਵੀਡੀਓ ਆ ਜਾਣਗੇ। ਕਿਸੇ ਯਾਤਰਾ 'ਤੇ ਜਾ ਰਿਹਾ ਮੈਂ, ਠੀਕ ਹੈ ਜੀ, ਨੇੜੇ ਆ ਕੇ ਦੱਸਾਂਗੇ ਤੁਹਾਨੂੰ ਕਿੱਥੇ ਜਾ ਰਿਹਾ। ਹਾਂਜੀ, ਰੱਬ ਰਾਖਾ, ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ। ਖੁਸ਼ ਰਹੋ, ਸਲਾਮਤ ਰਹੋ। ਸਤਿ ਸ਼੍ਰੀ ਅਕਾਲ ਜੀ।